ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਦਾ ਦਿਨ ਰਹੂ ਆਪਣਾ ਸੀਜ਼ਨ ਦੇ ਵਿੱਚ, ਕਿਉਂਕਿ ਅੱਜ ਆ ਗਈ ਆਪਣੇ ਦੁਬਾਰਾ ਫਿਰ ਤੋਂ ਕੰਬਾਈਨ। ਕੁਝ ਦਿਨ ਪਹਿਲਾਂ ਬਾਅਦ ਕੁਝ ਖੇਤ ਕਿੱਲੇ ਇੱਕ ਕਿੱਲਾ ਕੁ ਵੱਢਿਆ ਸੀ, ਜਿਹਦੇ ਚ ਖੋਲੀ ਸੀ ਆਪਣੇ ਕੈਵਟੀ। ਤੇ ਅੱਜ ਆਪਾਂ ਸਾਰਾ ਜਿੰਨੀ ਆਪਣੀ ਫਸਲ ਹੈ, ਕਣਕ ਹੈ, ਵਾਢੀ ਹੋਣ ਵਾਲੀ ਹੈ, ਅੱਜ ਆਪਾਂ ਸਾਰੀ ਵੱਢਾਂਗੇ ਤੇ ਨਾਲ ਦੀ ਨਾਲ ਮੰਡੀ ਵੀ ਲੈ ਕੇ ਚੱਲਾਂਗੇ ਤੇ ਸਾਰਾ ਕੁਝ ਤੁਹਾਨੂੰ ਇਸ ਬਲੌਗ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਕਿ ਆਪਾਂ ਇਸ ਬਲੌਗ ਦੇ ਵਿੱਚ ਦਿਖਾ ਚੁੱਕੇ ਹਾਂ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਇੱਕ ਮਸ਼ੀਨ ਆਪਣੇ ਆ ਚੁੱਕੀ ਹੈ ਤੇ ਆਪਾਂ ਹੁਣ ਲੈ ਕੇ ਚੱਲਦੇ ਹਾਂ ਮਸ਼ੀਨ ਵਾਲਿਆਂ ਵਾਸਤੇ ਚਾਹ, ਤੇ ਨਾਲੇ ਤੁਹਾਨੂੰ ਕੰਬਾਈਨ ਦਿਖਾਉਂਦੇ ਚੱਲਦੀ ਤੇ ਨਾਲੇ ਬਲੌਗ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ। ਫਿਲਹਾਲ ਸਾਡੇ ਬਲੌਗ ਨਾਲ, ਸਾਡੇ ਸਫ਼ਰ ਨਾਲ ਬਣੇ ਰਹੋ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਸਫ਼ਰ ਨਾਲ, ਇਸ ਇਸ ਬਲੌਗ ਨਾਲ ਤੇ ਅੱਜ ਦਾ ਸੀਜ਼ਨ ਕੰਬਾਈਨ ਤੇ ਤੇ ਬਾਕੀ ਦੇਖਦੇ ਹਾਂ ਅੱਜ ਕਿਸ ਤਰ੍ਹਾਂ ਬਤੀਤ ਹੁੰਦਾ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਟਾਰਟ ਕਰਦੇ ਆਪਾਂ ਅੱਜ ਦੇ ਬਲੌਗ ਨੂੰ। ਲੈ ਵੀ ਦੋਸਤੋ, ਕੰਬਾਈਨ ਆਪਣੇ ਖੇਤ ਵਿੱਚ ਆ ਚੁੱਕੀ ਹੈ ਤੇ ਆਪਣੇ ਟਰਾਲੀਆਂ ਕਰਤੀਆਂ ਤਿਆਰ ਤੇ ਤਿਆਰ ਬਰ ਤਿਆਰ, ਤੇ ਆਪਾਂ ਹੁਣ ਲੈਣ ਚੱਲਦੇ ਅੰਦਰ ਚਾਹ। ਦੋਏ ਟਰੈਕਟਰ ਆਪਣੇ ਤਕਰੀਬਨ ਤਿਆਰ ਨੇ, ਸਿੱਧੂ ਫਾਰਮ ਸਿੱਧੂ ਫਾਰਮ ਤੇ ਟਰੈਕਟਰ ਆਪਣੇ ਤੁਹਾਨੂੰ ਪਤਾ ਹੀ ਹੈ ਦੋ ਨੇ, ਇੱਕ ਡਿਜੀ ਟਰੈਕ ਹੈ ਤੇ ਦੂਜਾ ਜੀ ਆਪਣੇ ਅੱਠ ਸੌ ਪਚਵੰਜਾ। ਤੇ ਕੁਛ ਕਣਕ ਥੋੜ੍ਹੀ ਆਪਣੇ ਵਿੱਚ ਪਾਈ ਹੈ ਜਿਹੜੀ ਪਹਿਲਾਂ ਪਰ ਵੱਡੀ ਸੀਗੀ, ਉਹ ਆਪਾਂ ਟਰਾਲੀ ਦੇ ਵਿੱਚ ਪਾ ਲਈ। ਤੇ ਆਪਾਂ ਹੁਣ ਮਸ਼ੀਨ ਵਾਲੇ ਵਾਸਤੇ ਲੈ ਕੇ ਚੱਲਦੇ ਹਾਂ ਚਾਹ ਤੇ ਨਾਲੇ ਆਪਾਂ ਮਸ਼ੀਨ ਲਈ ਚੱਲਾਂਗੇ ਤੇ ਨਾਲੇ ਦੇਖਦੇ ਹਾਂ ਮਸ਼ੀਨ ਦੀ ਵਾਢੀ ਕਿਵੇਂ ਹੈ। ਤੇ ਹੁਣ ਆਪਾਂ ਪਹਿਲਾਂ ਚਾਹ ਪਾ ਲਈ, ਚਾਹ ਲੈ ਕੇ ਚੱਲਦੇ ਹਾਂ ਮਸ਼ੀਨ ਵਾਲੇ ਲਵੇ। ਚਾਹ ਪਿਆ ਦੀ ਮਸ਼ੀਨ ਵਾਲਿਆਂ ਨੂੰ ਤੇ ਆਪਾਂ ਹੁਣ ਲੈ ਚੱਲੇ ਟਰੈਕਟਰ ਮਸ਼ੀਨ ਲਵੇ। ਮਸ਼ੀਨ ਨੇ ਮਾਰਤਾ ਹਾਰਨ, ਟੈਂਕ 'ਚ ਭਰ ਗਿਆ ਤੇ ਦਾਣੇ ਪਾਓ ਤੇ ਆਪਾਂ ਚੱਲੇ ਹਾਂ ਟਰੈਕਟਰ ਲੈ ਕੇ। ਮਸ਼ੀਨ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਸਾਹਮਣੇ ਚੱਲਣ ਲੱਗ ਰਹੀ ਹੈ ਤੇ ਮਸ਼ੀਨ ਦਿਖਾ ਦੀ ਤੁਹਾਨੂੰ ਇੱਕ ਵਾਰ ਪਹਿਲਾਂ, ਫਿਰ ਆਪਾਂ ਬਾਕੀ ਨਾਲ ਨਾਲ ਆਪਣੀ ਗੱਲਬਾਤ ਕਰਦੇ ਰਹਾਂਗੇ ਤੇ ਜਿਵੇਂ ਜਿਵੇਂ ਕੰਮ ਚੱਲਦਾ ਰਹੂਗਾ। ਤੇ ਆਪਾਂ ਹੁਣ ਮਸ਼ੀਨ ਗੇੜਾ ਮਰਵਾ ਲਈਏ, ਮਸ਼ੀਨ ਲਵੇ ਆ ਗਏ, ਹੁਣ ਉਹ ਮਸ਼ੀਨ ਦਿਖਾਵਾਂਗੇ ਦਾਣੇ ਪਾਉਂਦੇ।
ਆਪਾਂ ਤਾਂ ਨਾਲੇ ਖੇਤ 'ਚ ਆਪਣੇ ਮਸ਼ੀਨ ਹੋਈ ਹੈ, ਨਾਲੇ ਆਪਾਂ ਤਿਆਰ ਹੋ ਰਹੇ ਹਾਂ ਜਾਣ ਵਾਸਤੇ ਸ਼ਹਿਰ। ਸਿਰਫ ਇੱਕ ਬੰਦੇ ਨੇ ਆਪਾਂ ਨੂੰ ਤਕਰੀਬਨ ਬਹੁਤ ਜ਼ਿਆਦਾ ਲੇਟ ਕਰਤਾ, ਤੇ ਕਿਉਂਕਿ ਅੱਜ ਆਪਾਂ ਆਉਣਾ ਵੀ ਥੋੜ੍ਹਾ ਜਿਹਾ ਜਲਦੀ ਹੈ ਤੇ ਆਪਾਂ ਨੂੰ ਘਰ ਦੇ ਫੋਨ ਕਰਨ ਲੱਗ ਰਹੇ ਆ, ਤੇ ਉਹ ਹਜੇ ਤੱਕ ਤਕਰੀਬਨ ਆਇਆ ਨਹੀਂ। ਗਾਲਾਂ ਖਾਣ ਦਾ ਪੂਰਾ ਹੱਕਦਾਰ ਹੋ ਗਿਆ ਉਹ, ਕਾਫੀ ਲੇਟ ਕਰਤਾ। ਪੰਜ ਮਿੰਟ ਪੰਜ ਮਿੰਟ ਪੰਜ ਮਿੰਟ ਕਰੀ ਜਾਂਦਾ, ਹਜੇ ਤੱਕ ਆਇਆ ਨਹੀਂ। ਤੇ ਆ ਪਰਨਾ ਆਪਾਂ ਤਾਂ ਅੱਜ ਗਲ ਚ ਪਾਇਆ ਕਿਉਂਕਿ ਮਸ਼ੀਨਾਂ ਕੰਬਾਈਨਾਂ ਦਾ ਸੀਜ਼ਨ ਚੱਲ ਪਿਆ ਤੇ ਗਰਦਾ ਬਹੁਤ ਹੋ ਗਿਆ, ਤੇ ਐਨਕ ਵਗੈਰਾ ਚੱਕ ਲਈ। ਹੁਣ ਬੰਦੇ ਵੇਟ ਹੋ ਰਹੀ ਹੈ ਆਉਣ ਦੇ, ਤੇ ਨਾਲ ਆਪਾਂ ਗਾਲਾਂ ਕੱਢਾਂਗੇ, ਨਾਲੇ ਇਹਨੂੰ ਮਿਲਿਆਵਾਂਗੇ ਆਪਾਂ ਤੁਹਾਨੂੰ। ਆਪਾਂ ਪਹੁੰਚੇ ਸੀ ਮਸ਼ੀਨ ਲਵੇ ਹੁਣ ਰਾਤ ਦੀ ਰੋਟੀ ਲੈਣ, ਕਿਉਂਕਿ ਤਕਰੀਬਨ ਸ਼ਾਮ ਦੀ ਰੋਟੀ ਦਾ ਟਾਈਮ ਹੋ ਗਿਆ। ਤੇ ਮਸ਼ੀਨ ਤੋੜ ਗਈ ਐਕਸਲ, ਤੇ ਬਾਈ ਲੱਗੇ ਪਏ ਨੇ ਐਕਸਲ ਦਾ ਕੰਮ ਕਰਨ। ਮੱਛਰ ਵੀ ਬਹੁਤ ਜ਼ਿਆਦਾ ਹੋ ਗਿਆ। ਤੇ ਆਪਾਂ ਹੁਣ ਚੱਲਦੇ ਹਾਂ ਮਸ਼ੀਨ ਲਵੇ ਤੇ ਦੇਖਦੇ ਹਾਂ ਕਿੰਨਾ ਕੁ ਨੁਕਸਾਨ ਹੋ ਗਿਆ ਐਕਸਲ, ਕਿੰਨਾ ਟਾਈਮ ਲੱਗੂਗਾ। ਚੱਲ ਕੇ ਆਪਾਂ ਹੁਣ ਚੱਲਦੇ ਹਾਂ ਮਸ਼ੀਨ ਲਵੇ, ਐਕਸਲ ਦੇਖਦੇ ਹਾਂ, ਨਾਲੇ ਕਰਦੇ ਹਾਂ ਗੱਲਬਾਤ ਉੱਥੇ ਚੱਲ ਕੇ ਵੀ ਕਿੰਨਾ ਕੁ ਨੁਕਸਾਨ ਹੈ, ਕੀ ਗੱਲਬਾਤ ਹੈ। ਕਿਉਂ ਬਈ?
ਆਇਆ ਹੈ ਨਹੀਂ ਕਹਿਣੀ ਦਾ ਕੱਢੀ ਦਾ ਪੇਚਕਸ ਕੱਢ ਲਈ ਉਹਨਾਂ ਹੋ ਗਿਆ।
ਅੱਛਾ, ਪੱਖੇ ਵਾਲਾ ਹੋਇਆ,
ਕਰ ਮੈਂ ਐਕਸਲ ਤੋੜਤਾ ਬਾਈ ਯਾਰ।
ਪੱਖੇ ਵਾਲਾ ਉਹ ਕਾਕਾ ਉਹ ਕਹੀ ਦਾ ਕਹਿੰਦਾ ਟਾਇਰ ਵਾਲਾ ਵਾ ਹੈ।
ਉਹ ਐਕਸਲ ਤੋੜ ਤੋੜਦਾ ਰਾ।
ਹਾਂ।
ਇਹ ਵੀ ਬੈਰਿੰਗ ਵੀ ਤੋੜਤਾ।
ਬੈਰਿੰਗ ਤਾਂ ਊਂ ਕੱਢ ਰਹੇ ਨੇ ਹੁਣ ਵੀਰ ਖੜੇ ਨਾਲ।
ਉਹ ਐਕਸਲ ਉਹ ਕੱਢਣਗੇ ਨਾ ਸਿੱਧੀ ਸ਼ਾਫਟ। ਹਾਂ, ਕਾਹਦੇ ਵਾਸਤੇ
ਕਾਕੇ ਨੂੰ ਇਹ ਕਰਦੀ ਹੈ ਫੋਨ।
ਪਾਣੀ ਵੀ ਲੈਣਾ ਹੈ।
ਹੈ?
ਪਾਣੀ ਦਾ ਹਲ ਪਿਆ ਪੀ ਲੋ।
ਪਾਣੀ ਦਾ ਲੈ, ਪਾਣੀ ਪੂਣੀ ਦਾ ਲਿਆਂਦਾ ਸਾਰਾ ਕੁਛ।
ਲੈ
ਹੋਰ ਤਾਂ
ਲੈ
ਪਰਾਂ ਵੀ ਕਰਨ ਲੱਗ ਰਿਹਾ, ਪਰਾਂ ਵੀ ਲੱਗ ਰਿਹਾ ਕਰਨਾ, ਪਰਾਂ ਵੀ ਕੁਛ ਕਰਦਾ ਕੋਈ
ਐਂਡਰੀ ਮੰਗਾਇਆ ਹੈ। ਨਾ ਪਰਾਂ ਨਹੀਂ।
ਕਿ ਇਹੀ ਲਾਈਟ ਪੈਂਦੀ ਉੱਥੇ ਤੱਕ। ਸਤਨਾਮ
ਪ੍ਰਮੋ ਲੈਣਗੇ।
ਟਹਾਣੇ
ਉਹ ਦੇਖ ਯਾਰ,
ਬੜਾ ਹੈ,
ਬਾਈ ਇਹ ਤੇ ਕੜਾ ਬਗਾ ਦਿਆ ਤਾਂ ਕਿੰਨੀ ਦੇਰ
ਹੱਥ ਤੇ ਲੈ ਰਿਹਾ ਪੇਚਕਸ।
ਨਹੀਂ ਬੋਲਦਾ।
ਇਹਦੇ ਥੱਲੇ ਰੱਖਿਆ ਹੱਥ ਨੂੰ। ਕੱਢੀ ਛੈਣੀ।
ਮਸ਼ੀਨ ਜਿਹੜੀ ਖਰਾਬੀ ਆਈ ਨਾ, ਉਹ ਹੋ ਗਈ ਹੁਣ ਆਪਣੇ ਠੀਕ ਤੇ ਮਸ਼ੀਨ ਆਪਣੀ ਤਕਰੀਬਨ ਸਾਹਮਣੇ ਹੁਣ ਇਹ ਚੱਲਣ ਲੱਗੀ ਪਈ ਹੈ। ਤੇ ਬਾਕੀ ਬਾਈ ਆਪਣੇ ਖਾਣ ਲੱਗੇ ਪਏ ਨੇ ਰੋਟੀਆਂ ਇੱਧਰ, ਆਹ ਰੋਟੀ ਖਾਣ ਲੱਗੇ ਪਏ ਨੇ ਲਾਈਟ ਦੇ ਚਾਨਣ 'ਚ। ਤੇ ਮਸ਼ੀਨ ਆਪਣੀ ਤਕਰੀਬਨ ਚੱਲ ਪਈ ਤੇ ਹੁਣ ਦੇਖਦੇ ਹਾਂ ਕਿੰਨਾ ਚਿਰ ਤੱਕ ਰਾਤ ਨੂੰ ਵੱਢਦੀ ਹੈ। ਤੇ ਤਕਰੀਬਨ ਥੋੜ੍ਹੀ ਰਹਿ ਗਈ, ਵੱਢੂਗੀ ਉਹ ਨਾਲੇ ਘੰਟੇ ਦਾ ਕੰਮ ਆਪਣਾ ਹੋਰ ਰਹਿ ਗਿਆ। ਤੇ ਬਾਕੀ ਬਾਈਆਂ ਆਪਾਂ ਖਵਾਉਂਦੇ ਹਾਂ ਰੋਟੀ। ਰੋਟੀ ਬਾਈਆਂ ਦੀ ਕਾਫੀ ਲੇਟ ਹੋ ਗਈ ਮਸ਼ੀਨ ਖੜਨ ਕਾਰਨ। ਤੇ ਫਿਰ ਦੇਖਦੇ ਹਾਂ ਜਦੋਂ ਵੀ ਵੱਢਦੀ ਹੈ, ਤੁਹਾਨੂੰ ਫੇਰ ਦੱਸ ਦਾਂਗੇ ਵੀ ਵੱਢ ਗਈ ਸਾਡੀ ਕਣਕ। ਹਾਂਜੀ ਦੋਸਤੋ, ਇਸ ਟਾਈਮ ਤਕਰੀਬਨ ਰਾਤ ਦੇ ਤਕਰੀਬਨ ਬਾਰਾਂ ਵੱਜ ਚੁੱਕੇ ਨੇ ਤੇ ਆਪਣੀ ਕਣਕ ਦੀ ਜਿਹੜੀ ਕਟਾਈ ਸੀ ਆਪਣੀ ਤਕਰੀਬਨ ਸਾਰੀ ਕੰਪਲੀਟ ਹੋ ਚੁੱਕੀ ਹੈ ਤੇ ਕਣਕ ਵੱਢ ਗਈ ਤੇ ਟਰਾਲੀਆਂ ਤਕਰੀਬਨ ਆਪਣੇ ਉਹ ਤੁਹਾਨੂੰ ਬੈਕ ਸਾਈਡ ਉਹ ਦਿਖਣ ਲੱਗੀ ਪਈ ਹੈ ਤੇ ਟਰਾਲੀ ਆਪਾਂ ਲਿਆ ਕੇ ਲਾਤੀ ਸ਼ੈੱਡ ਥੱਲੇ। ਸੋ ਆਪਾਂ ਹੁਣ ਇਹਨੂੰ ਸਵੇਰੇ ਲੈ ਕੇ ਚੱਲਣਾ। ਤੇ ਜਿਹੜੇ ਅੱਜ ਦਾ ਵਲੌਗ ਹੈ, ਅੱਜ ਦੀ ਵੀਡੀਓ ਆਪਾਂ ਤਕਰੀਬਨ ਇੱਥੇ ਹੀ ਬੰਦ ਕਰਦੇ ਹਾਂ। ਸੋ ਨਵੀਂ ਵੀਡੀਓ ਲੈ ਕੇ ਜਲਦ ਤੁਹਾਨੂੰ ਫੇਰ ਮਿਲਦੇ ਹਾਂ। ਸੋ ਚੈਨਲ ਤੇ ਪਹਿਲੀ ਵਾਰ ਆਉਣ ਵਾਲਾ ਸਾਰਿਆਂ ਨੂੰ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਸੋ ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਬੰਦ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।